ਇਸ ਨੀਅਤ ਦੇ ਨਾਲ ਚੌਕੀਦਾਰ ਨੂੰ ਭੇਜਿਆ ਗਿਆ ਕਿ ਜਾ ਕੇ ਨੱਥੇ ਖੈਰੇ ਨੂੰ ਸੱਦ ਕੇ ਲੈ ਕੇ ਆ। ਨੱਥੇ ਖੈਰੇ ਨੂੰ ਬੁਲਾਉਣ ਵਾਸਤੇ ਚੌਕੀਦਾਰ ਗਿਆ ਏ। ਨੱਥੇ ਖੈਰੇ ਦੇ ਘਰ ਪਹੁੰਚਾ। ਸੁਭਾਵਕ ਉਸ ਸਮੇਂ ਚੌਧਰੀ ਨੱਥਾ ਖਹਿਰਾ ਸਿਰ ਤੇ ਪੱਗ ਬੰਨ੍ਹ ਰਿਹਾ ਸੀ ਤੇ ਇਹ ਪੱਗ ਉਹ ਸੀ ਜਿਹੜੀ ਕਦੇ ਸਰਦਾਰ ਮਹਿਤਾਬ ਸਿੰਘ ਦੇ ਨਾਲ ਇਹ ਵਟਾ ਕੇ ਤੇ ਪੱਗ ਵੱਟ ਭਰਾ ਬਣਿਆ ਹੋਇਆ ਸੀ। ਸੁਭਾਵਕ ਉਹ ਪੱਗ। ਚੌਕੀਦਾਰ ਨੇ ਜਾ ਕੇ ਸੁਨੇਹਾ ਦਿੱਤਾ। ਸੁਨੇਹਾ ਪਾ ਕੇ ਨੱਥਾ ਖਹਿਰਾ ਉਸੇ ਵਕਤ ਚੌਕੀਦਾਰ ਦੇ ਮਗਰੇ ਮਗਰ ਸੱਥ ਵਿੱਚ ਆ ਗਿਆ। ਇਹਨੇ ਫੌਜਦਾਰ ਨੂਰਦੀਨ ਨੂੰ ਆ ਕੇ ਬੜੇ ਅਦਬ ਦੇ ਨਾਲ ਮਿਲਿਆ ਤੇ ਆਉਣ ਦਾ ਕਾਰਨ ਪੁੱਛਿਆ। ਨੂਰਦੀਨ ਮੱਥੇ ਤੇ ਤਿਊੜੀ ਪਾ ਕੇ ਕਹਿਣ ਲੱਗਾ, ਓਏ ਨੱਥਿਆ, ਮੈਨੂੰ ਆਉਣ ਦਾ ਕਾਰਨ ਪੁੱਛਦਾ ਹੈ? ਤੈਨੂੰ ਪਤਾ ਨਹੀਂ ਚੌਧਰੀ ਮੱਸਾ ਰੰਗੜ ਮਾਰਿਆ ਗਿਆ? ਕਹਿੰਦਾ ਜੀ ਸੁਣਿਆ ਤੇ ਮੈਂ ਵੀ ਹੈ ਕਿ ਚੌਧਰੀ ਮੱਸਾ ਰੰਗੜ ਮਾਰਿਆ ਗਿਆ। ਕਹਿੰਦਾ ਸੁਣਿਆ ਹੀ ਨਹੀਂ, ਉਹਦੀ ਮੌਤ ਦਾ ਕਿਤੇ ਨਾ ਕਿਤੇ ਕਾਰਨ ਤੂੰ ਵੀ ਹੈ। ਇਹਨੇ ਆਖਿਆ ਜੀ ਮੈਂ ਕਿਵੇਂ? ਕਹਿੰਦਾ ਮਹਿਤਾਬ ਸਿੰਘ ਚੌਧਰੀ ਮੱਸੇ ਨੂੰ ਮਾਰਨ ਤੋਂ ਪਹਿਲਾਂ ਇੱਕ ਮਹੀਨਾ ਪਿੰਡ ਵਿੱਚ ਰਿਹਾ, ਤੂੰ ਸਰਕਾਰੀ ਬੰਦਾ ਹੋ ਕੇ ਸਾਨੂੰ ਦੱਸਿਆ ਕਿਉਂ ਨਹੀਂ? ਜਦੋਂ ਇਹ ਗੱਲ ਕਹੀ ਹੈ, ਮੱਸੇ ਦੇ ਮੌਤ ਦੀ ਗੱਲ ਜਦੋਂ ਨੂਰਦੀਨ ਨੇ ਸੁਣਾਈ ਹੈ, ਇਹਦੇ ਜਵਾਬ ਵਿੱਚ ਇਹਨੇ ਕੋਈ ਜਵਾਬ ਨਹੀਂ ਦਿੱਤਾ। ਨੱਥਾ ਚੁੱਪ ਕਰਕੇ ਬੈਠਾ ਰਿਹਾ। ਉਹਨੇ ਨੀਵੀਂ ਪਾ ਲਈ। ਫੌਜਦਾਰ ਨੂਰਦੀਨ ਨੇ ਪਾਸਾ ਪਰਤਿਆ, ਕਹਿੰਦਾ ਬੰਦਾ ਗਲਤੀ ਕਰ ਜਾਂਦਾ ਪਰ ਸਿਆਣਾ ਉਹ ਹੋਇਆ ਕਰਦਾ ਨੱਥਿਆ ਜਿਹੜਾ ਗਲਤੀ ਨੂੰ ਸੁਧਾਰ ਲਵੇ। ਉਹਨੇ ਆਖਿਆ ਕਹਿਣਾ ਕੀ ਚਾਹੁੰਦੇ ਹੋ? ਕਹਿੰਦਾ ਕਹਿਣਾ ਤੈਨੂੰ ਮੈਂ ਇਹ ਚਾਹੁੰਦਾ ਹਾਂ ਕਿ ਜੇ ਆਪਣੀ ਗਲਤੀ ਨੂੰ ਸੁਧਾਰਨਾ ਚਾਹੁੰਦਾ ਹੈ ਤੇ ਐਸੇ ਵਕਤ ਜਾ, ਮਹਿਤਾਬ ਸਿੰਘ ਦੇ ਪੁੱਤਰ ਨੂੰ ਫੜ ਕੇ ਮੇਰੇ ਸਾਹਮਣੇ ਲੈ ਕੇ ਆ। ਕਹਿੰਦਾ ਜੀ ਉਹਨੂੰ ਕੀ ਕਹਿਣਾ? ਕਹਿੰਦਾ ਕਹਿਣਾ ਕੀ ਹੈ, ਮੈਂ ਲੈ ਕੇ ਜਾਵਾਂਗਾ ਲਾਹੌਰ, ਲਾਹੌਰ ਜਾ ਕੇ ਉਹਦੇ ਕਰਾਂਗੇ ਡੱਕਰੇ, ਉਹਦੇ ਵਗਦੇ ਹੋਏ ਖੂਨ ਵੱਲ ਤੱਕ ਕੇ ਮੱਸੇ ਦੀ ਬੇਗਮ ਦੇ ਕਾਲਜੇ ਠੰਡ ਪਵੇਗੀ।